ਕਵੀਸ਼ਰ ਜਥਾ। ਧੰਨਵਾਦ। ਅਤੀ ਸਤਿਕਾਰਯੋਗ ਬਾਬਾ ਜੀ ਬਾਬਾ ਦਵੋੜ ਸਿੰਘ ਜੀ ਬਾਰੇਕਿਆਂ ਵਾਲੇ ਤਿੰਨਾਂ ਦੇ ਢਾਡੀ ਜਥੇ ਦਾ। ਆਓ ਇਸ ਤੋਂ ਉਪਰੰਤ ਪ੍ਰੇਮ ਸਤਿਕਾਰ ਦੇ ਨਾਲ ਗਿਆਨੀ ਜੀ ਗਿਆਨੀ ਸੁਖਮੀਤ ਸਿੰਘ ਜੀ ਅੰਮ੍ਰਿਤਸਰ ਸਾਹਿਬ ਤੋਂ ਤਿੰਨਾਂ ਦਾ ਕਵੀਸ਼ਰੀ ਜਥਾ, ਜਿਨ੍ਹਾਂ ਨੂੰ ਮਹਾਂਪੁਰਖਾਂ ਵੱਲੋਂ ਮੋਟਰਸਾਈਕਲ ਦੀ ਚਾਬੀ ਦੇ ਕਰਕੇ, ਮੋਟਰਸਾਈਕਲ ਦੇ ਕਰਕੇ ਸਨਮਾਨ ਕੀਤਾ ਗਿਆ। ਆਓ ਇਸ ਤੋਂ ਉਪਰੰਤ ਉਹਨਾਂ ਦੇ ਜਥੇ ਪਾਸੋਂ, ਉਹਨਾਂ ਦਾ ਸਮਾਂ, ਉਹਨਾਂ ਦੇ ਜਥੇ ਪਾਸੋਂ ਗੁਰੂ ਕੀਆਂ ਕਵਿਤਾਵਾਂ ਦੀ ਹਾਜ਼ਰੀ ਤਾਂ ਸਨਮਾਨ ਕਰੀਏ ਜੀ। ਜੈਕਾਰਾ ਬੁਲਾਵੇ ਸੋ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ। ਅਤੀ ਸਤਿਕਾਰਯੋਗ ਬਾਬਾ ਜੀ ਬਾਬਾ ਦਵੋੜ ਸਿੰਘ ਜੀ ਬਾਰੇਕਿਆਂ ਵਾਲੇ ਤਿੰਨਾਂ ਦੇ ਢਾਡੀ ਜਥੇ ਦਾ। ਆਓ ਇਸ ਤੋਂ ਉਪਰੰਤ ਪ੍ਰੇਮ ਸਤਿਕਾਰ ਦੇ ਨਾਲ ਗਿਆਨੀ ਜੀ ਗਿਆਨੀ ਸੁਖਮੀਤ ਸਿੰਘ ਜੀ ਅੰਮ੍ਰਿਤਸਰ ਸਾਹਿਬ ਤੋਂ ਤਿੰਨਾਂ ਦਾ ਕਵੀਸ਼ਰੀ ਜਥਾ, ਜਿਨ੍ਹਾਂ ਨੂੰ ਮਹਾਂਪੁਰਖਾਂ ਵੱਲੋਂ ਮੋਟਰਸਾਈਕਲ ਦੀ ਚਾਬੀ ਦੇ ਕਰਕੇ, ਮੋਟਰਸਾਈਕਲ ਦੇ ਕਰਕੇ ਸਨਮਾਨ ਕੀਤਾ ਗਿਆ। ਆਓ ਇਸ ਤੋਂ ਉਪਰੰਤ ਉਹਨਾਂ ਦੇ ਜਥੇ ਪਾਸੋਂ, ਉਹਨਾਂ ਦਾ ਸਮਾਂ, ਉਹਨਾਂ ਦੇ ਜਥੇ ਪਾਸੋਂ ਗੁਰੂ ਕੀਆਂ ਕਵਿਤਾਵਾਂ।